ਪੂਰਨ ਸਿੰਘ ਉੱਚਾ ਲੰਮਾ ਸੁਨੱਖਾ ਗੱਭਰੂ ਪੜ੍ਹ-ਲਿਖ ਬਿਜਲੀ ਦਾ ਡਿਪਲੋਮਾ ਕਰਕੇ ਬਿਜਲੀ ਮਹਿਕਮੇ 'ਚ ਲਾਈਨਮੈਨ ਭਰਤੀ ਹੋ ਗਿਆ। ਉੱਧਰੋਂ 1975 ਐਮਰਜੈਂਸੀ ਵਿੱਚ ਸਾਰਾ ਪੰਜਾਬ ਇਲੈਕਟ੍ਰੀਫਾਈ ਕਰਨ ਦਾ ਪ੍ਰੋਗਰਾਮ ਸ਼ੁਰੂ ਹੋ ਗਿਆ, ਜਿਸ ਵਿੱਚ ਹਰ ਪਿੰਡ ਬਿਜਲੀ ਪਹੁੰਚਾਈ ਜਾਣੀ ਸੀ। ਤੇਜ਼ ਤਰਾਰ ਪੂਰਨ ਸਿੰਘ ਦੀ ਤਰੱਕੀ ਹੋ ਕੇ ਜੇਈ ਬਣ ਗਿਆ। ਅੰਧਾ-ਧੁੰਦ ਮਿਲ ਰਹੇ ਸਰਕਾਰੀ ਸਮਾਨ ਵਿੱਚੋਂ ਕੁਝ ਵੇਚ ਦਿੰਦਾ, ਪੈਸੇ ਲੈ ਕੇ ਬਿਨਾਂ ਨਕਸ਼ਾ ਪਾਸ ਵਾਲੀ ਥਾਂ ਵਿੱਚੋਂ ਦੀ ਰੂਟ ਬਦਲ ਕੇ ਲਾਈਨਾਂ ਕੱਢ ਦੇਣੀਆਂ। ਕੁਝ ਚਿਰ ਬਾਅਦ ਇਹ ਕੰਮ ਮੁਕੰਮਲ ਹੋਣ 'ਤੇ ਨਾਲ ਦੇ ਸ਼ਹਿਰ ਬਦਲੀ ਹੋ ਗਈ। ਉੱਥੇ ਸੇਮ ਆਉਣ ਕਰਕੇ ਕੁਝ ਬਿੱਲ ਨਾ ਭਰਨ ਕਰਕੇ ਕੱਟੇ ਟਿਊਬਵੈੱਲ ਕਨੈਕਸ਼ਨਾਂ ਦੀਆਂ ਲਾਈਨਾਂ ਪੁੱਟਣ ਦਾ ਕੰਮ ਥੋਕ ਵਿੱਚ ਹੱਥ ਵਿੱਚ ਆ ਗਿਆ। ਅਫ਼ਸਰਾਂ ਨਾਲ ਰਲ ਕੇ ਲੋਹੇ ਦੇ ਖੰਭੇ, ਤਾਰਾਂ ਵੇਚਦਿਆਂ ਕਾਰਖ਼ਾਨਿਆਂ ਵਾਲੀ ਲਾਈਨ ਦਾ ਚਾਰਜ ਵੀ ਲੈ ਲਿਆ। ਤੇਜ਼ ਤਰਾਰ ਪੂਰਨ ਸਿੰਘ ਨੇ ਉੱਪਰ ਤੱਕ ਜਾਣ ਪਛਾਣ ਬਣਾ ਆਪਣੇ ਸੈੱਲ ਬਣਾ ਲਏ। ਮਹਿਕਮੇ ਵਿੱਚ ਪੂਰਨ ਸਿਉਂ ਪੂਰਨ ਸਿਉਂ ਹੋਣ ਲੱਗੀ। ਨਾਲ ਦੇ ਮੁਲਾਜ਼ਮਾਂ, ਉੱਪਰਲੇ ਐਸਡੀਓ, ਐਕਸੀਅਨ ਤੱਕ ਦੇ ਸਾਰੇ ਸਟਾਫ਼ ਦੀਆਂ ਬਦਲੀਆਂ ਕਰਵਾ ਆਪਣੀ ਮਰਜ਼ੀ ਦੇ ਲਗਵਾਉਣ ਲੱਗ ਪਿਆ। ਜੇ ਕੋਈ ਸ਼ਿਕਾਇਤ ਉੱਪਰ ਜਾਂਦੀ ਤਾਂ ਛਾਪਾ ਪੈਣਾ ਹੁੰਦਾ, ਪੂਰਨ ਸਿੰਘ ਨੂੰ ਪਹਿਲਾਂ ਫ਼ੋਨ ਆ ਜਾਂਦਾ ਤੇ ਮਸਲਾ ਹੱਲ ਕਰਨ ਦੇ ਇੰਤਜ਼ਾਮ ਹੋ ਜਾਂਦੇ। ਬਿਜਲੀ ਚੋਰੀ ਕਰਵਾਉਣੀ, ਨਜਾਇਜ਼ ਲਾਈਨਾਂ ਪੁੱਟ ਕੇ ਇੱਧਰ-ਉੱਧਰ ਕਰਨੀਆਂ, ਸਮਾਨ ਵੇਚਣਾ, ਕਾਰਖ਼ਾਨਿਆਂ ਤੋਂ ਮਹੀਨਾਵਾਰ ਉਗਰਾਹੀ, ਮਹਿਕਮੇ ਦੀਆਂ ਗੱਡੀਆਂ ਦਾ ਡੀਜ਼ਲ ਵੇਚਣ, ਹਰ ਕੰਮ ਵਿੱਚੋਂ ਨੋਟਾਂ ਦੀਆਂ ਪੰਡਾਂ ਬੰਨ੍ਹਣ ਲੱਗਿਆ। ਤਰੱਕੀ ਹੋ ਕੇ ਐਸਡੀਓ ਬਣ ਗਿਆ। ਪੂਰਾ ਟੌਰ ਹੋ ਗਿਆ। ਫੇਰ ਪੈਸੇ ਨਾਲ 100 ਕਿੱਲਾ ਜ਼ਮੀਨ ਖਰੀਦ ਲਿਆ। ਕੁੜੀਆਂ ਦੇ ਸ਼ਾਨਦਾਰ ਵਿਆਹ ਕੀਤੇ, ਕੋਠੀ ਪਾਈ, ਪਰ ਖ਼ੁਦ ਨੂੰ ਸ਼ੂਗਰ ਅਤੇ ਬਵਾਸੀਰ ਹੋ ਗਈ। ਇੱਕੋ ਦਿਨ ਪੁੱਤਰ ਚੜ੍ਹਦੀ ਉਮਰੇ ਚਿੱਟੇ ਦਾ ਨਸ਼ਾ ਕਰਨ ਲੱਗ ਪਿਆ। ਖ਼ੁਦ ਅਫ਼ੀਮ ਖਾਣ ਲੱਗ ਪਿਆ। ਦਿਨ ਮਾੜੇ ਸ਼ੁਰੂ ਹੋ ਗਏ। ਘਰੋਂ ਅਫ਼ੀਮ ਫੜੀ ਗਈ। ਤਕੜਾ ਪੈਸਾ ਖਰਚ ਕੇ ਛੁੱਟ ਗਿਆ। ਖ਼ੁਦ ਰਿਟਾਇਰ ਹੋ ਗਿਆ। ਮੁੰਡੇ ਨੇ ਜ਼ਮੀਨ ਵੇਚਣੀ ਸ਼ੁਰੂ ਕਰ ਦਿੱਤੀ। ਇਹ ਵੇਖ ਕੇ ਕੁੜੀਆਂ ਜ਼ਮੀਨ ਵਿੱਚੋਂ ਹਿੱਸਾ ਮੰਗਣ ਲੱਗੀਆਂ ਕਿ ਇਸ ਨੇ ਤਾਂ ਵੇਚ ਹੀ ਦੇਣੀ ਹੈ। ਕਿਸੇ ਜ਼ਖ਼ਮ ਕਾਰਨ ਪੈਰ ਵਢਵਾਉਣਾ ਪਿਆ, ਕਿਉਂਕਿ ਸ਼ੂਗਰ ਕਾਰਨ ਠੀਕ ਨਹੀਂ ਸੀ ਹੋ ਸਕਦਾ। ਕੁਝ ਜ਼ਮੀਨ ਜੋ ਬੇਨਾਮੀ ਖਰੀਦੀ ਸੀ, ਜਿਸ ਦੇ ਨਾਂ 'ਤੇ ਸੀ ਖਰੀਦੀ ਸੀ, ਉਸ ਨੇ ਕਬਜ਼ਾ ਕਰ ਲਿਆ। ਅੰਤ ਇਸ ਦੁਨੀਆ 'ਤੇ ਹੀ ਨਰਕ ਵੇਖਦਾ ਹੋਇਆ ਬੇਤਾਜ ਬਾਦਸ਼ਾਹ ਪੂਰਨ ਸਿੰਘ ਇਸ ਦੁਨੀਆ ਤੋਂ ਚਲਿਆ ਗਿਆ। ਜ਼ਿਆਦਾ ਬੇਈਮਾਨੀਆਂ ਕਰਨ ਵਾਲੇ ਕਰਮਚਾਰੀਆਂ ਨੂੰ ਅੱਜ ਵੀ ਪੂਰਨ ਸਿੰਘ ਦੀ ਉਦਾਹਰਨ ਦਿੱਤੀ ਜਾਂਦੀ ਹੈ। ਇਹ ਅਸਲ ਕਹਾਣੀ ਹੈ, ਨਾਂ ਵਗੈਰਾ ਬਦਲੀ ਕੀਤੇ ਹੋਏ ਹਨ।
ਤੁਸੀਂ ਵੀ ਇਸ ਕਹਾਣੀ ਬਾਰੇ ਜ਼ਰੂਰ ਦੱਸੋ ਜੀ। ਬੇਈਮਾਨੀਆਂ ਦਾ ਫਲ ਹਮੇਸ਼ਾ ਮਾੜਾ ਹੀ ਹੁੰਦਾ ਹੈ, ਗਲਤ ਹੀ ਹੁੰਦਾ ਹੈ, ਇਹ ਬੰਦੇ ਨੂੰ ਭੁਗਤਣਾ ਹੀ ਪੈਂਦਾ ਹੈ। ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।